ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਉਹਨਾਂ ਵਿੱਚੋਂ ਗੱਭਣ ਆ, ਥੋੜੇ ਦਿਨ ਲੈਂਦੀ ਆ, ਤੇ ਇੱਕ ਬਾਈ ਕੱਲੀ ਤੋਕੜ ਆ, ਇੱਕ ਗੱਭਣ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਬਾਈ ਵਧੀਆ ਚੱਲੀ ਜਾਂਦਾ।
ਠੀਕ ਆ।
ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਕਿਹੜਾ ਬਾਈ?
ਨੇੜੇ ਰਹਿ ਜਾਂਦਾ ਬਾਈ ਤਪਾ 4 ਕਿਲੋਮੀਟਰ, ਪੱਖੋ ਕੈਂਚੀਆਂ 8 ਕਿਲੋਮੀਟਰ। ਘਰ ਆਪਣਾ ਜਿਹੜਾ ਆਲੀ ਵਾਲੀ ਸੜਕ ਤੇ ਆ।
ਠੀਕ ਆ।
ਹਾਂ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਹੈਗਾ 8699997138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਹੀ ਵੈੜ ਤੋਂ ਬਾਈ ਸ਼ੁਰੂ ਕਰਦੇ ਹਾਂ।
ਹਾਂ ਬਾਈ, ਇਹ ਤੂੰ ਕਰ ਦੇ।
ਜਿਹੜੀ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਗੱਭਣ ਤੋਕੜ ਆ?
ਹਾਂ ਬਾਈ। ਹਾਂ ਬਾਈ, ਇਹ 7 ਮਹੀਨੇ ਦੀ ਗੱਭਣ ਹੈਗੀ। ਦੁੱਧ ਤਾਂ ਹੁਣ ਇਹਦੇ 5 ਲੀਟਰ ਹੀ ਬਣ ਕੇ ਡਰਾਈ ਵਾਲਾ ਕੰਮ ਹੀ, 8ਵਾਂ ਮਹੀਨਾ ਸਟਾਰਟ ਹੋ ਗਿਆ ਇਹਨੂੰ। ਪਰ ਬਾਈ ਤਾਜੀ ਇਹ 32 33 ਕਿਲੋ ਦੁੱਧ ਦੇ ਦਿੰਦੀ ਆ।
ਠੀਕ ਆ। ਠੀਕ ਆ ਬਾਈ।
ਆਪਾਂ ਤਾਂ ਕੱਲ ਲੈਣੀ ਆ, ਮਾਲਕ ਦੇ ਦੱਸਣ ਦੇ ਹਿਸਾਬ ਨਾਲ ਹੈਗੀ ਆ ਇਹ ਤਿੱਲਾ।
ਠੀਕ ਆ।
ਜਮਾ ਮੰਨ ਕੇ ਔਰਲੇ ਥਣ ਤੋਂ ਤਿੱਲਾ ਧਾਰੇ ਹੀ ਆਉਂਦੇ ਔਰਲੇ ਥਣ ਚੋਂ।
ਠੀਕ ਆ ਬਾਈ।
ਹਾਂ, ਤੇ ਬਾਈ ਜਗਾੜ ਜਗੂੜ ਬਹੁਤ ਆ ਬਾਹਰ ਦੁੱਧ।
ਕੱਦ ਬਹੁਤ
ਮੰਨ ਕੇ 2 ਮਹੀਨੇ ਚੰਗੀ ਸਾਂਭ ਗਏ ਬੰਦੇ ਨੇ, 30 ਤੋਂ ਬਾਹਰ ਜਾਊ ਯਾਰ, ਗਰੰਟੀ ਆ, 30 ਤੋਂ ਬਾਹਰ ਵਾਲੀ ਆ।
ਠੀਕ ਆ। ਠੀਕ ਆ। ਬਾਕੀ ਬਰੀਡ ਬਹੁਤ ਆ ਯਾਰ ਨਾ।
ਬਰੀਡ ਬਈ ਸਿਰਾ ਗਈ ਜਮਾ,
ਫੇਸ ਬਾਈ ਚੈੱਕ ਕਰ ਲਓ, ਕਿਆ ਬਾਤ ਆ, ਬਰੀਡ ਚੈੱਕ ਕਰੋ। ਬਾਕੀ ਇਹ ਕੋਈ ਬਾਅਦ ਚੋਂ ਨਹੀਂ ਤਿਲ ਹੋਈ ਬਾਈ, ਕਹਿੰਦਾ ਜਮਾਂਦਰੂ ਤਿਲ ਆ।
ਜਮਾਂਦਰੂ ਤਿੱਲੀ ਆ ਬਈ।
ਲੇਵਾ ਬਾਈ ਚੈੱਕ ਕਰੋ, ਬਹੁਤ ਸੋਹਣਾ ਝੋਲਾ ਬਹੁਤ ਸੋਹਣਾ।
ਟੌਪ ਦੀ ਭੈੜ ਆ ਫਾਰਮ 'ਚ ਬਈ। ਪਹਿਲੇ ਸੂਏ 32 33 ਕਿਲੋ ਦੁੱਧ ਦਿੱਤਾ ਮੈਂ ਦੱਸਣ ਦੇ ਹਿਸਾਬ ਨਾਲ।
ਠੀਕ ਆ ਬਾਈ।
ਐਤਕੀ ਤਾਂ ਮੰਨ ਕੇ ਚੱਲ ਵੀ ਉਹ ਤਾਂ ਕਹਿੰਦੇ ਵੀ 40 ਤੇ ਜਾਊਗੀ, ਪਰ ਆਪਾਂ 30 ਪਲੱਸ ਹੀ ਕਹਿ ਕੇ ਦੇਵਾਂਗੇ ਵੀ 30 ਤਾਂ ਆਰਾਮ ਨਾਲ ਹੀ ਦੇ ਦੂ ਯਾਰ।
ਠੀਕ ਆ ਬਾਈ।
ਹਾਂ,
ਤੋਰ ਦੋ ਬਾਹਰ ਨੂੰ ਲੰਮੀ। ਕੱਦ ਬਾਈ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਸਾਈਨਿੰਗ ਨਾ ਬੈਠ ਤੇ ਬਾਈ ਫੁੱਲ ਆ ਗਈ।
ਪੂਰੇ 7 ਮਹੀਨੇ ਦੀ ਗੱਭਣ ਆ, ਇੱਥੋਂ ਅਗਲਾ ਤਸੱਲੀ ਕਰਕੇ ਲੈ ਜਾਵੇ ਜਮਾ।
ਠੀਕ ਆ। ਵੀ ਆਪਦਾ ਭਾਵੇਂ ਡਾਕਟਰ ਨਾਲ ਲਿਆਵੇ।
ਹਾਂ ਬਾਈ, ਨਾਲ ਲਿਆਵੇ। ਬਾਕੀ ਹੁਣ ਤਾਂ ਦਿਸੀ ਜਾਂਦੀ ਤਾਂ ਕੁੜੀ ਖੜੀ ਆ, ਬੜਾ ਆਪਾਂ ਚੈੱਕ ਕਰਾ ਕੇ ਲੈਂਦੀ ਆ।
ਠੀਕ ਆ।
ਹਾਂ
ਬਾਕੀ ਤੋਰਾ ਧਾਰਾ ਬਾਈ ਇੱਕ ਨੰਬਰ ਆ ਗਈ।
ਬਾਈ, ਬਾਹਲੀ ਨਜਾਇਜ਼ ਚੰਗੀ ਵਹਿੜ ਆ। ਜੇ ਕਿਸੇ ਮੇਰੇ ਬਾਈ ਨੇ ਮੂਹਰੇ ਰੇਟ ਇਹਦਾ ਜਮਾ ਬੱਸਣ ਵਾਲਾ, ਜਮਾ ਜਾਇਜ਼ ਰੇਟ 'ਚ ਦੇਵਾਂਗੇ ਆਪਾਂ।
ਬਰੀਡ ਚੈੱਕ ਕਰੋ ਬਾਈ ਤੇ ਖੜਨੀ ਚੈੱਕ ਕਰੋ।
ਮੰਨ ਕੇ ਚੱਲ ਵੀ ਤਿਲ ਤਿਲ ਨੇ ਗਾਲ ਤੇ ਨਹੀਂ ਤਾਂ ਯਾਰ ਅੱਜ ਵੀ ਲੱਖ ਰੁਪਏ ਦੀ ਵਹਿੜ ਸੀ ਇਹ, ਅੱਜ ਦੀ ਘੜੀ ਵੀ ਲੱਖ ਦੀ।
ਠੀਕ ਆ।
ਦੇਖ ਮੂੰਹ ਮਾਂ ਦਿਖਾ ਭਾਵੇਂ ਨਿੱਕਾ ਜਿਹਾ ਮੂੰਹ ਆ।
ਬਾਕੀ ਝੋਲਾ ਬਾਈ ਚੈੱਕ ਕਰ ਲਓ, ਬਹੁਤ ਡਬਲ ਲੱਗਾ ਕਰਮ ਵਾਲੀ ਨੂੰ। ਫੇਸ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ।
5 ਲੀਟਰ ਦੁੱਧ ਆ ਬਈ ਹਜੇ ਵੀ। ਦੇਖ
ਕਿਆ ਬਾਤ ਆ ਬਾਈ, ਗੋਲ ਮਟੋਲ ਭਈਆ ਕਰਮ ਵਾਲੀ, ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ।
ਬਾਈ, ਬਾਹਲੀ ਚੰਗੀ ਹੈ, ਨਜਾਇਜ਼ ਸਾਂਭੀ ਵੀ ਆ ਬੰਦਿਆਂ ਦੀ ਪੂਰੀ ਫੁੱਲ ਆ।
ਤੇ ਜੱਗਾ ਕੀ ਮੁੱਲ ਆ ਬਾਈ?
ਬਾਈ ਮੁੱਲ ਵਾਸਤੇ ਦਾ 35,000 ਰੁਪਿਆ, ਕੋਈ ਗੱਲ ਨਹੀਂ ਬਾਈ, ਮਾਣ ਤਾਣ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਆ ਬਾਈ, 35,000 ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਮਾਨਤਾਨ ਜ਼ਰੂਰ ਹੋ ਜੂ।
ਹਾਂ
ਆਪਾਂ ਨੇੜੇ ਤੋਂ ਚੈੱਕ ਕਰਾਉਣ। ਲੇਵਾ ਬਾਈ ਚੈੱਕ ਕਰੋ,
ਤਿੰਨ ਕਰਕੇ ਮੁੱਲ, ਨਹੀਂ ਤਾਂ ਅੱਜ ਵੀ ਐ ਮੰਨ ਗਿਆ ਲੱਖੋਂ ਬਾਹਰ ਸੀਗੀ ਇਹ 7 ਮਹੀਨਿਆਂ ਦੀ ਗੱਭਣ ਵੀ। ਦੂਜੇ ਥਣਾਂ ਦੀ ਜਮਾ ਓਕੇ ਰਿਪੋਰਟ ਆ।
ਕਿਆ ਬਾਤ ਆ ਬਾਈ, ਥਣ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਆ, ਬਾਕੀ ਤਿੰਨੇ ਥਣ ਸਹੀ ਆ।
ਜਮਾ ਓਕੇ, ਹੱਥ ਵੀ ਨਾ ਲਾਵੇ ਕੋਈ ਭਮਾਂ ਦੀ।
ਠੀਕ ਆ ਬਾਈ।
ਹਾਂ।
ਅੱਗੇ ਬਾਈ ਆ ਵੈੜ ਤੋਕੜਾ ਕੀ?
ਇਹ ਬਈ ਤੋਕੜਾ 1.5 ਕੁ ਮਹੀਨੇ ਦੀ ਗੱਭਣ ਦੱਸਿਆਗਾ। ਇਹ ਇੱਕੋ ਹੀ ਫਾਰਮ ਦੇ ਲਈਆਂ।
ਠੀਕ ਹੈ।
ਇਹ 1.5 ਮਹੀਨੇ ਦੀ ਗੱਭਣ ਦੱਸਿਆ, 9-10 ਲੀਟਰ ਦੁੱਧ ਹੈ ਥੱਲੇ।
ਠੀਕ ਹੈ।
ਪਰ ਆਪਾਂ 8 ਲੀਟਰ ਹੀ ਕਹਿ ਕੇ ਦੇਵਾਂਗੇ, ਕਿਉਂ ਕੱਲ ਐਵੇਂ ਕੋਈ ਪਸ਼ੂ ਮਾੜਾ ਮੋਟਾ ਉੱਪਰਾ ਵੀ ਕਰ ਜਾਂਦਾ। ਤੇ 8 ਲੀਟਰ ਦੀ ਗਾਰੰਟੀ ਹੈ ਜਮਾ। ਇਹਦੇ ਆਹ ਥਣ ਚ ਇਹਦੇ ਵੀ ਪੰਜ ਚਾਰ ਧਾਰਾਂ ਘੱਟ ਆਈਆਂ।
ਉਰਲੇ ਪਾਸੇ ਵਾਲੇ?
ਉਰਲੇ ਪਾਸੇ ਵਾਲੇ ਚ।
ਠੀਕ ਆ।
ਹਾਂ।
ਬਾਕੀ ਥਣ ਸਹੀ ਚੱਲਦੇ ਆ?
ਜਮਾ ਇਹ ਵੀ ਸਹੀ ਹੈ, ਮੰਨ ਕੇ ਚੱਲ ਵੀ ਉਹ ਆਪਾਂ ਦਸਵੇਂ ਪਤਾ ਤਾਂ ਲੱਗਦਾ ਨਹੀਂਗਾ, ਉਹ ਮੰਨ ਕੇ ਪੰਜ ਚਾਰ ਧਾਰਾਂ ਘੱਟ ਹੈ ਥਣ ਚ।
ਲੇਵਾ ਚੈੱਕ ਕਰ ਲਓ, ਨਾੜਾਂ ਚੈੱਕ ਕਰ ਲਓ, ਲੇਵੇ ਥਣ ਬਹੁਤ ਸੋਹਣਾ ਲੱਗਾ ਹਨਾ।
ਵੈੜ ਇਹ ਵੀ ਬਹੁਤ ਚੰਗੀ ਆ ਬਈ।
ਫੁੱਲ ਬਰੀਡ ਆ ਬਈ, ਫੇਸ ਚੈੱਕ ਕਰੋ ਵੈੜ ਦਾ। ਬਾਕੀ ਛੋਟੀ ਨਾ ਸਮਝੋ, ਕੱਦ ਵਾਲੀ ਆ।
ਪੂਰਾ ਵੱਡਾ ਕੱਦ ਆ ਬਈ ਵੈੜ ਦਾ।
ਬਰੀਡ ਕਿਆ ਬਾਤ ਆ ਬਾਈ, ਬਰੀਡ ਚੈੱਕ ਕਰੋ ਵੈੜ ਦੀ। ਲੇਵਾ ਵੀ ਫੁੱਲ ਚੰਗਾ।
ਬਾਕੀ ਬਈ ਇਹਨੂੰ 9 ਤਰੀਕ ਤੋਂ 9-10 ਦੀ ਗੱਭਣ ਹੋਈ ਵੀ ਆ ਇਹ, ਮੰਨ ਕੇ ਚੱਲ ਵੀ 9-10 ਤੋਂ 9-10, ਡੇਢ ਮਹੀਨਾ ਹੋ ਗਿਆ ਇਹਨੂੰ ਲਗਭਗ।
ਠੀਕ ਆ।
ਹਾਂ।
ਬਾਕੀ ਖੜਨੀ ਖੁੜਨੀ ਚੈੱਕ ਕਰੋ ਬਾਈ, ਪ੍ਰਿੰਟ ਚੈੱਕ ਕਰੋ।
ਬਾਈ ਥਣ ਥੁਣ ਬੜਾ ਚੰਗਾ ਨਜਾਇਜ਼ ਜੀ। ਨਾੜਾਂ ਹੁਣ ਵੀ ਦਿਖਾ ਦੇ ਲੈ ਥਣ ਤੇ। ਦੁੱਧ ਹੁਣ ਵੀ 13-14 ਲੀਟਰ ਕਰ ਜੂ ਆਰਾਮ ਨਾਲ।
ਠੀਕ ਆ ਬਾਈ।
ਜੇ ਸਾਂਭਣੀ ਹੋਵੇ ਚੰਗੀ।
ਬਾਕੀ ਜਦੋਂ ਅਗਲੇ ਨੇ ਬਾਈ ਚਵਾਈ ਕਰੀ ਸਾਹਮਣੇ
ਉਹਦੇ ਸਾਹਮਣੇ ਆ ਜਾਣਾ ਬਾਈ, ਦਿਖਾ ਦੇ ਮੂੰਹ, ਫੇਸ ਫੂਸ ਦਿਖਾ ਦੇ, ਬਹੁਤ ਚੰਗਾ ਬਾਈ। ਇਹੋ ਜਿਹਾ ਰੇਟ ਹੈਗਾ, ਜਾਇਜ਼ ਰੇਟ 'ਚ ਦੇਵਾਂਗੇ ਜਮਾ 26,000 ਰੁਪਏ ਦੀ।
26,000?
ਜਮਾ ਜਾਇਜ਼ 26,000 ਦੀ ਬਾਈ।
ਠੀਕ ਆ।
ਹਾਂ।
ਬਾਈ ਕਹਿੰਦਾ ਬਾਈ 26,000 ਦੀ, ਉਹੀ ਆਪਣਾ ਰੇਟ ਹੋਊਗਾ, 26,000 ਦੀ ਵੈੜ ਦੇ ਦਾਂਗੇ। ਬਾਕੀ ਵੈੜ ਦਾ ਕੱਦ ਚੈੱਕ ਕਰੋ, ਬਰੀਡ ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਾ, ਪੂਰੀ ਵਿੱਥੀ ਦਾ ਥਣ ਲੱਗਾ।
ਬਾਈ ਚੰਗੀ ਬੱਸੀ ਵੀ ਨਹੀਂ ਆਉਂਦੀ ਇਹ ਰੇਟ 'ਚ।
ਬਾਕੀ ਪ੍ਰਿੰਟ ਤੇ ਸੁਨੱਖਪੁਣੇ ਦੀ ਗੱਲ ਕਰੀਏ ਨਾ ਬਾਈ, ਵੈੜ ਚ ਫੁੱਲ ਆ ਗਈ, ਫੁੱਲ ਪਲੀ ਵੀ ਆ।
ਪੂਰੀ ਫੁੱਲ ਪਲੀ ਵੀ ਆ ਬਾਈ। ਸੀਲ ਠੰਡੀ ਪੂਰੀ ਆ।
ਅੱਗੇ ਜੱਗੇ ਆਹ ਬਾਈ 3 ਨੰਬਰ।
ਇਹ ਬਾਈ ਲੈਂਦੀ ਹੈਗੀ ਇਹ ਹਫਤਾ ਸੂਣ ਚ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਹਿਲਾ ਸੂਆ ਹੀ ਸੂੰਦੀ ਆ ਹਜੇ।
ਠੀਕ ਆ।
ਮੂੰਹੋਂ ਚਾਰ ਦੰਦ ਆ। ਦੇਣਾ ਮੰਨ ਕੇ ਚੱਲ ਹਜੇ ਲੈ ਜੂਗੀ ਇਹ, ਹਫਤਾ ਲੈ ਜੇ, 6 ਦਿਨ ਲੈ ਜੇ, ਇੰਨੇ ਕੁ ਦਿਨ ਲੈ ਜੂ ਬਾਈ ਹਜੇ।
ਕਿੰਨਾ ਕੁ ਦੁੱਧ?
ਦੁੱਧ ਬਾਈ ਦੇ ਦੂ ਆਈਡੀਆ ਇਹ 14-15 ਕਿਲੋ।
ਠੀਕ ਆ।
ਹਾਂ।
ਬਈ ਇਹ ਵੀ ਗੋਲ ਮਟੋਲ ਆ ਹਨਾ।
ਪੂਰੀ ਸਹੀ ਹੈ ਬਈ, ਇਹ ਵੀ ਥਣ ਲੇਵੇ ਦੀ ਬਹੁਤ ਸਾਫ਼ ਆ। ਦੇਖ ਇਹ ਝੋਲੀ ਬਹੁਤ ਡਬਲ ਕੱਢੂਗੀ, ਲੇਵਾ ਪੂਰਾ।
ਚੈੱਕ ਕਰ ਲਓ। ਬਾਕੀ ਮੇਨ ਗੱਲ ਹੁੰਦੀ ਆ ਥਣ ਦੀ, ਥਣ ਬਹੁਤ ਵਿੱਥੀ ਤੇ ਲੱਗਿਆ।
ਜਮਾ ਓਕੇ ਰਿਪੋਰਟ ਥਣ ਹੋਊ ਬਈ, ਪੂਰਾ ਚੰਗਾ ਥਣ ਆ, ਇਹ ਤਾਂ ਮਖਿਆਲ ਹੀ ਮਾਰਦੀ ਆ।
ਠੀਕ ਆ।
ਬਾਕੀ ਉਹ ਵੀ ਸੀਲ ਠੰਡੀ ਆ ਪੂਰੀ।
ਬਾਕੀ ਬਈ ਪ੍ਰਿੰਟ ਚੈੱਕ ਕਰੋ, ਮੈਂ ਕਹਿਣਾ ਕਿਆ ਬਾਤ।
ਖੜਨੀ ਖੁੜਨੀ ਦੀ ਬਹੁਤ ਚੰਗੀ ਜਮਾ ਮੱਝਾਂ ਵਰਗਾ ਬਈ, ਥੋੜੇ ਕ੍ਰਾਸ ਅੰਗ ਚ ਪੈਂਦੀ ਆ, ਨਾ ਗਰਮੀ ਮੰਨੇ।
ਬਾਈ, ਦੁੱਧ ਵੀ ਮੱਲਾ ਮੱਝਾਂ ਵਰਗਾ ਹੀ ਹੋਊ।
ਗਰਮੀ ਚ ਬਈ ਪੂਰੀ ਓਕੇ ਰਹੂ ਵੈੜ ਇਹ, ਜਿਹਨੇ ਘਰੇ ਰੱਖਣ ਨੂੰ ਲੈਣੀ ਆ।
ਬਰੀਡ ਚੈੱਕ ਕਰੋ, ਬਹੁਤ ਚੰਗੀ ਆ। ਸਾਊ ਸੀਲ ਕਿਵੇਂ ਆ ਬਾਈ?
ਪੂਰੀ ਵਧੀਆ ਬਾਈ, ਠੀਕ ਆ ਜਮਾ ਸੀਲ ਸਾਊ।
ਲੇਵਾ ਬਾਈ ਚੈੱਕ ਕਰ ਲਓ, ਥਣ ਚੈੱਕ ਕਰ ਲਓ, ਮੁੱਠੀ ਵਾਲੇ ਥਣ ਆ, ਚਾਰੇ ਥਣ ਪੂਰੇ ਗੈਪ ਤੇ ਆ, ਪਲੀ ਵੀ ਚੰਗੀ ਆ ਹਨਾ।
ਕਾਹਲ ਜੀ ਕਰਦੀ ਆ। ਪੂਰੀ ਪੂਰੀ ਬਾਈ।
ਤੇ ਜੱਗਿਆ ਫਿਰ ਕੀ ਮੁੱਲ ਰਹੂ ਦੇਣ ਲੈਣੇ ਦਾ?
ਇਹਦਾ ਬਾਈ ਬਸ ਲੈਣ ਦੇਣ 46,000 ਰੁਪਿਆ।
ਮਾਣ ਤਾਣ ਹੋ ਜੂ?
ਕੋਈ ਗੱਲ ਨਹੀਂ, ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ।
ਠੀਕ ਆ, 46,000 ਰੁਪਿਆ ਬਾਈ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਚਾਰੂ ਚੂਰੂ ਕਿਵੇਂ ਆ ਬਾਈ?
ਮੈਂ ਕਿਹਾ ਜਿਹੜਾ ਖੁਰਨੀਆਂ ਦਿਖਾ ਦੇ ਇੱਧਰ ਚਾਰੂ ਦਾ ਤਿੰਨੇ ਹੀ।
ਠੀਕ ਆ।
ਆ ਕੇ ਮਾੜੀ ਖੁਰਨੀ 'ਚ ਵੀ ਕੈਮਰਾ ਲਾਈ ਦੇ।
ਲੈ ਬਾਈ ਚੈੱਕ ਕਰੋ,
ਐ ਮੂਹਰੇ ਐ ਪਈ ਆ ਦੇਖ ਜਮਾ ਚੱਟੀ ਪਈ ਆ ਖੁਰਨੀ।
ਜਮਾ ਸਾਫ਼ ਕਰੀ ਪਈ ਆ ਨਾ। ਬਾਕੀ ਥਣ ਚੈੱਕ ਕਰੋ ਬਾਈ, ਬਹੁਤ ਸੋਹਣਾ ਥਣ ਲੱਗਿਆ, ਪੂਰੀ ਵਿਥੇ ਥਣ ਲੱਗਿਆ ਵਾ। ਲੇਵਾ ਟੁੱਟਮਾ ਹਨਾ।
ਇਹਦਾ ਕੱਚੀ ਵਾਲੇ ਦਾ ਬਹੁਤ ਬਣਾਊ ਬਈ, ਢਿੱਲਾ ਢਿੱਲਾ ਬਹੁਤ ਪੰਗਾ ਹੋਇਆ ਤਾਂ ਇਹਦੀਆਂ।
ਫਿਕਸ ਹਵਾਨੇ ਦੀ ਆ ਨਾ।
ਇਹਦਾ ਬਈ ਕੱਚੀ ਵਾਲੇ ਦਾ ਬਹੁਤ ਬਣਾਊ ਬੈੜ, ਇਹਦਾ ਪੂਰਾ ਫੁੱਲ ਲੇਵਾ ਬਣਾਊ।
ਕੱਚੀ ਪਈ ਆ ਬਾਈ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਜਦੋਂ ਨੂੰ ਕਰਮਾਂ ਨੇ ਸੂਣਾ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ। ਕੀ ਮੁੱਲ ਆ ਫਿਰ ਜੱਗਿਆ?
46,000 ਦੀ ਦੇ ਦਾਂਗੇ ਬਈ ਆਪਾਂ, ਕੋਈ ਗੱਲ ਨਹੀਂ, ਮਾਨ ਤਾਨ ਕਰਦਾ।
46,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਿਆਂਗੇ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾ ਦੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।